ਜਾਮ ਕੋਟਨ ਦਾ ਸੂਟ ਹੈ, ਕਢਾਈ ਕੀਤੀ ਵੀ ਹੈ, ਮੋਰ ਦਾ ਕੰਮ ਹੈ। ਤੱਗੜ ਸਾਹਿਬ ਆਫਰ ਦੇਣ ਜਾ ਰਹੇ ਹਾਂ, ਧਿਆਨ ਨਾਲ ਮੇਰੇ ਕਸਟਮਰ, ਮੇਰੇ ਵੀਰ, ਮੇਰੇ ਵੀਰ ਦੇਖ ਲਓ। ਦੋ ਹਜ਼ਾਰ ਰੁਪਏ ਦਾ ਸੂਟ ਹੈ, ਪਹਿਲੇ ਪੱਚੀ ਸੌ ਦਾ ਵੇਚਦੇ ਸੀ, ਫਿਰ ਦੋ ਹਜ਼ਾਰ ਦਾ। ਹੁਣ ਆਫਰ ਲੈ ਕੇ ਆਏ ਹਾਂ ਕਿਉਂਕਿ ਜਾਮ ਕੋਟਨ ਸੀਜ਼ਨ ਆਫ ਹੋ ਗਿਆ, ਫੈਕਟਰੀਆਂ ਚੋਂ ਸਸਤੇ ਰੇਟਾਂ ਤੇ ਮਿਲ ਗਿਆ। ਅਸੀਂ ਲੈ ਕੇ ਆਏ ਹਾਂ ਦੋ ਹਜ਼ਾਰ ਦੇ ਦੋ ਸੂਟ ਦਵਾਂਗੇ, ਯਾਨੀ ਕਿ ਇੱਕ ਸੂਟ ਨਾਲ ਇੱਕ ਸੂਟ ਬਿਲਕੁਲ ਫ੍ਰੀ।
ਆਹ ਰੇਟ ਚੈੱਕ ਕਰ ਲਓ, ਆ ਤੁਹਾਡੇ ਟੈਗ ਲੱਗਿਆ ਅੰਕਲ ਓਮ ਦਾ। ਪੱਚੀ ਸੌ ਦਾ ਸੂਟ ਸੀ, ਹੁਣ ਤੁਸੀਂ ਦੋ ਹਜ਼ਾਰ ਦਾ ਦਿੱਤਾ, ਹੁਣ ਤੁਸੀਂ ਕਹਿੰਦੇ ਹੋ ਦੋ ਹਜ਼ਾਰ ਦੋ, ਮਤਲਬ ਇੱਕ ਹਜ਼ਾਰ ਰੁਪਏ ਦਾ ਸੂਟ ਦੋ ਹਜ਼ਾਰ ਦੇ ਦੋ।
ਇੱਕ ਹਜ਼ਾਰ ਰੁਪਏ ਦਾ ਸੂਟ ਦਵਾਂਗੇ, ਪਿਓਰ ਦੁਪੱਟਾ, ਪਿਓਰ ਚੁੰਨੀ, ਹੈਂਡ ਵਰਕ ਕੀਤਾ ਵਾ, ਬੋਟਮ ਵਰਕ ਨਾਲ ਹੈ। ਦੇਖੋ ਬੋਟਮ ਤੇ ਵੀ ਵਰਕ ਨਾਲ ਮਿਲੂਗਾ।
ਦੇਖੋ ਜਿਹੜੇ ਬਾਜ਼ਾਰ ਦੇ ਵਿੱਚ, ਜਿਹੜਾ ਬਾਜ਼ਾਰ 'ਚ ਪੱਚੀ ਸੌ ਦਾ ਇੱਕ ਸੂਟ, ਇੱਥੇ ਦੋ ਹਜ਼ਾਰ ਦੇ ਦੋ ਕਰਤੇ ਆ। ਇੱਕ ਹਜ਼ਾਰ ਰੁਪਇਆ ਸੂਟ, ਵੱਡਾ ਪਟਾਕਾ ਪਾਤਾ।
ਆਹ ਵਿਸਕੋਸ ਔਰਗੈਂਜਾ ਸਿਲਕ ਦੀ ਸਲਵਾਰ, ਉਹਦੇ ਨਾਲ ਹੈਂਡ ਵਰਕ ਕੀਤਾ ਵਾ। ਆਹ ਦੇਖੋ ਬੋਟ ਦੁਪੱਟਾ ਵੀ ਪੂਰਾ ਵਰਕ ਦੇ ਨਾਲ ਕਢਾਈ ਵਾਲਾ। ਕਿੰਨੇ ਦਾ ਸੂਟ ਹੈ ਤੱਗੜ ਸਾਹਿਬ?
ਇਹ ਤਿੰਨ ਹਜ਼ਾਰ ਰੁਪਏ ਦਾ ਸੂਟ,
ਦੇਖੋ ਨਹੀਂ ਜੀ, ਤਿੰਨ ਹਜ਼ਾਰ ਦਾ ਸੀਗਾ, ਪੱਚੀ ਸੌ ਦਾ ਸੂਟ ਹੈ। ਪੱਚੀ ਸੌ ਦੇ ਇੱਕ ਸੂਟ ਦੇ ਨਾਲ ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ, ਬਿਲਕੁਲ ਫ੍ਰੀ। ਯਾਨੀ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਰਹਿ ਗਿਆ ਔਰਗੈਂਜਾ ਦਾ, ਕੋਈ ਨਹੀਂ ਦੇ ਸਕਦਾ, ਚੈਲੰਜ ਹੈ।
ਪੱਚੀ ਸੌ ਦੇ ਦੋ। ਉਹ ਜਿਹੜਾ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਸੂਟ, ਇੱਥੇ ਅਸੀਂ ਦਿੰਨੇ ਆ ਪੱਚੀ ਸੌ ਦਾ, ਪਰ ਅੱਜ ਦੀ ਆਫਰ ਲਾਤੀ, ਇੱਕ ਨਾਲ ਇੱਕ ਫ੍ਰੀ ਕਰਤਾ। ਪੱਚੀ ਸੌ ਦੇ ਦੋ ਸੂਟ ਕਰਤੇ, ਦੋ ਸੂਟ ਸਾਢੇ ਬਾਰਾਂ ਸੌ ਰੁਪਏ ਦਾ ਸੂਟ,
ਆਹ ਦੇਖੋ ਜੀ, ਪੰਜ ਹਜ਼ਾਰ ਰੁਪਏ ਦਾ ਸੂਟ ਹੈ, ਬਾਜ਼ਾਰ 'ਚ ਪੰਜ ਹਜ਼ਾਰ ਰੁਪਏ ਦਾ ਸੂਟ ਹੈ, ਪੰਜ ਹਜ਼ਾਰ ਦਾ ਅਸੀਂ ਚੈਲੰਜ ਕਰਕੇ ਦਿੰਨੇ ਆ।
ਜਿੱਥੋਂ ਮਰਜ਼ੀ ਲੈ ਲਈਦਾ ਪੰਜ ਹਜ਼ਾਰ ਦਾ, ਤੁਸੀਂ ਦੇ ਰਹੇ ਹੋ ਪੰਤਾਲੀ ਸੌ ਚ।
ਮੈਂ ਕਹਿੰਦਾ ਜੀ ਪੰਜ ਹਜ਼ਾਰ ਦਾ ਸੂਟ ਹੈ, ਪੰਜ ਹਜ਼ਾਰ ਦੇ ਦੋ ਦਵਾਂਗੇ, ਪੂਰਾ ਹੈਂਡ ਵਰਕ ਹੈ, ਲਿਮਟਿਡ ਆਫਰ ਹੈ। ਜੇ ਤੁਸੀਂ ਇੱਕ ਸੂਟ ਲੈਣਾ ਹੈ ਪੈਂਤੀ ਸੌ ਰੁਪਏ ਦਾ ਹੈ, ਦੋ ਲੈ ਕੇ ਜਾਣੇ ਹੈ ਤਾਂ ਤੁਹਾਨੂੰ ਪੰਜ ਹਜ਼ਾਰ ਦੇ ਦੋ ਸੂਟ ਮਿਲਣਗੇ। ਇਹ
ਇਹ ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਦਾ ਇੱਕ ਸੂਟ, ਇੱਥੇ ਤੁਹਾਨੂੰ ਦੇਣੇ ਪੰਜ ਹਜ਼ਾਰ ਦੇ ਦੋ।
ਤੱਗੜ ਸਾਹਿਬ ਇਹਨੂੰ ਛੱਡੋ ਤੁਸੀਂ, ਆਹ ਦੇਖੋ ਤੁਸੀਂ ਆਹ
ਇਹੀ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ, ਪਰ ਇਸੇ ਕੋਈ ਪੰਦਰਾਂ ਹਜ਼ਾਰ, ਕੋਈ ਵੀਹ ਹਜ਼ਾਰ, ਕੋਈ ਬਾਈ ਹਜ਼ਾਰ। ਦੇਖੋ ਕਲਰ ਵੀ ਤੁਸੀਂ ਚੈੱਕ ਕਰ ਲਓ,
ਚਾਰ ਕਲੀਆਂ ਹੈਂਡ ਵਰਕ ਦੇ ਨਾਲ, ਬਿਲਕੁਲ ਜਿੰਨਾ ਮਰਜ਼ੀ ਵੈਰਾਈਟੀ ਲਓ, ਬਹੁਤ ਸ਼ਾਨਦਾਰ ਤੁਹਾਨੂੰ ਵੈਰਾਈਟੀਆਂ ਮਿਲਣਗੀਆਂ ਕਿਉਂਕਿ ਅੰਕਲ ਓਮ ਲੈ ਕੇ ਆਏ ਤੁਹਾਡੇ ਲਈ ਬਹੁਤ ਸ਼ਾਨਦਾਰ ਪੀਸ।
ਫਰੰਟ ਤੇ ਬੈਕ
ਇਹ ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੈ, ਦੋ ਲੱਖ ਰੁਪਏ ਤੱਕ ਸਾਡੇ ਕੋਲ ਲਹਿੰਗੇ ਦੀ ਵੈਰਾਈਟੀ ਹੈ। ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ ਤੇ ਆਪਦਾ ਬਾਏ ਵੀ ਕਰ ਸਕਦੇ ਹੋ।
ਬਈ।
ਬਿਆਸੀ ਸੌ ਨੜਿਨਵੇਂ ਰੁਪਏ, ਅੱਠ ਹਜ਼ਾਰ ਦੋ ਸੌ ਨੜਿਨਵੇਂ, ਸਤਾਈ ਤਰੀਕ ਤੱਕ ਵੀਹ ਪਰਸੈਂਟ ਲੈਸ ਦੀ ਇਹਦੇ ਉੱਪਰ ਆਫਰ ਚੱਲ ਰਹੀ ਹੈ।
ਹਾਂਜੀ,
ਵੀਹ ਪਰਸੈਂਟ ਇਹਦੇ ਤੇ ਤੁਹਾਨੂੰ ਡਿਸਕਾਊਂਟ ਦਵਾਂਗੇ। ਸਾਡੇ ਕੋਲੋਂ ਕੋਈ ਵੀ ਤੁਸੀਂ ਸ਼ਰਾਰੇ ਗਰਾਰੇ ਲੈ ਕੇ ਜਾਓ, ਬੋਟਮ ਵਰਕ ਹੈ। ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਸੂਟ ਵਿਕ ਰਿਹਾ, ਤਿੰਨ ਤਿੰਨ ਹਜ਼ਾਰ ਰੁਪਏ ਦਾ, ਕਿਉਂਕਿ ਨਵਾਂ ਕੱਪੜਾ, ਕਿਸੇ ਨੂੰ ਪਤਾ ਹੀ ਨਹੀਂ ਇਹਦਾ ਨਾਮ ਕੀ ਹੈ। ਵੀਰੇ ਮੇਰੀ ਭੈਣ, ਮੈਨੂੰ ਵੀ ਨਹੀਂ ਪਤਾ ਇਹ ਕੱਪੜਾ ਕਿਹੜਾ। ਕੋਈ ਕਹਿ ਦੂਗਾ ਜੀ ਆਹ ਕੱਪੜਾ ਹੈ, ਕੋਈ ਕਹਿ ਦੂਗਾ ਆਹ ਕੱਪੜਾ ਹੈ। ਝੂਠ ਬੋਲਦੇ ਆ, ਕੱਪੜੇ ਬਾਰੇ ਕਿਸੇ ਨੂੰ ਨੌਲੇਜ ਨਹੀਂ, ਕਿਉਂਕਿ ਕੱਪੜੇ ਨੂੰ ਕੀ ਕਹਿੰਦੇ ਬਜਾਜੀ, ਜਿਹਦੀ ਕੋਈ ਜਾਂਚ ਹੀ ਹੈ ਨਹੀਂ।
ਬਾਜ਼ਾਰ 'ਚ ਤਿੰਨ ਹਜ਼ਾਰ ਦਾ, ਤੁਸੀਂ ਪੱਚੀ ਸੌ ਦਾ ਦੋਗੇ?
ਤਿੰਨ ਹਜ਼ਾਰ ਦਾ ਅਸੀਂ ਦਵਾਂਗੇ, ਪੰਦਰਾਂ ਸੌ ਰੁਪਏ ਦਾ ਸੂਟ ਦਵਾਂਗੇ। ਦੇਖੋ ਤੁਸੀਂ, ਪੰਦਰਾਂ ਸੌ ਰੁਪਏ ਦਾ ਸੂਟ ਸਿਰਫ। ਇਹ ਸਕੀਮ ਚੱਲਣੀ ਹੈ ਸਤਾਈ ਸਤੰਬਰ ਤੱਕ।
ਮਤਲਬ ਇੱਕ ਤੋਂ ਇੱਕ ਸੂਟ ਅਸੀਂ ਜਦੋਂ ਵੀ ਆਉਨੇ ਆ, ਹਰ ਵਾਰ ਵੀਡੀਓ ਬਣਾਉਣੇ ਆ, ਨਵੀਂ ਨਵੀਂ ਵੈਰਾਈਟੀ। ਇਦਾਂ ਨਹੀਂ ਹੁੰਦਾ ਵੀ ਕੋਈ ਦਸ ਦਿਨ, ਵੀਹ ਦਿਨ ਜਾਂ ਮਹੀਨਾ ਪੁਰਾਣੇ। ਨਵਾਂ ਨਵਾਂ ਸਟਾਕ ਆ ਗਿਆ। ਛੇਤੀ Uncle Om Moga Road Baghapurana.
ਦੇਖੋ ਜੀ, ਪੰਜ ਹਜ਼ਾਰ ਰੁਪਏ ਦਾ ਪੀਸ ਹੈ, ਫਰਕਾਬਾਦੀ ਪਿਓਰ ਓਰੀਜਨਲ ਪੀਸ, ਤੇ ਇਹਦੇ ਵਿੱਚ ਕਲਰਾਂ ਦੀ ਭਰਮਾਰ। ਦੇਖੋ ਕਲਰ ਦੇਖੋ ਤੁਸੀਂ, ਮਰੂਨ ਲੈਣਾ ਹੈ, ਯੈਲੋ ਲੈਣਾ ਹੈ, ਪੈਰਟ ਲੈਣਾ ਹੈ, ਫਾਲਸਾ ਕਲਰ ਲੈਣਾ ਹੈ, ਰਾਣੀ ਕਲਰ ਲੈਣਾ ਹੈ, ਬਲੈਕ ਲੈਣਾ ਹੈ, ਸਾਰੇ ਕਲਰ ਲੱਗੇ ਹੋਏ ਹੈ।
ਇਹ ਸੂਟ ਕੋਈ ਪਚਾਨਵੇਂ ਸੌ ਦਾ ਦਿੰਦਾ, ਕੋਈ ਨੌ ਹਜ਼ਾਰ ਦਿੰਦਾ, ਕੋਈ ਦਸ ਹਜ਼ਾਰ ਦਾ ਦਿੰਦਾ। ਅੰਕਲ ਓਮ ਤੋਂ ਲੈ ਜਾਓ ਪੰਜ ਪੰਜ ਹਜ਼ਾਰ। ਕਿੰਨਾ ਇੰਗਲਿਸ਼ ਪੀਸ ਆ ਇਹ, ਡੰਮੀਆਂ ਤੇ ਲਾ ਕੇ ਪੰਦਰਾਂ ਪੰਦਰਾਂ ਹਜ਼ਾਰ, ਪਰ ਇੱਥੇ ਰੇਟ ਹੀ ਤੁਹਾਨੂੰ ਅਸੀਂ ਤਿੰਨ ਤਿੰਨ ਗੁਣਾ ਘੱਟ ਕੀਤੇ ਆ ਬਾਜ਼ਾਰ ਤੋਂ। ਹੋਰ ਬਹੁਤ ਸਾਰੀਆਂ ਵੈਰਾਈਟੀਆਂ, ਰੇਂਜ ਮਿਲ ਜਾਣੀਆਂ। ਛੇਤੀ ਆ ਜਾਓ Uncle Om Moga Road Baghapurana. Top ਦਾ ਸ਼ੋਰੂਮ ਆ, ਲਗਜ਼ਰੀ ਸ਼ੋਰੂਮ ਆ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਸ਼ੋਰੂਮ। ਰੇਟ ਬਹੁਤ ਘੱਟ, ਕੁਆਲਿਟੀ ਬਹੁਤ ਵੱਧ।